ਸਤਿ ਸ੍ਰੀ ਅਕਾਲ ਜੀ। ਅੱਜ ਹੈ 31 ਜੁਲਾਈ, ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਨ। ਸਰਦਾਰ ਊਧਮ ਸਿੰਘ ਜੀ ਨੂੰ 31 ਜੁਲਾਈ ਸੰਨ 1940 ਨੂੰ ਲੰਡਨ ਦੇ ਵਿੱਚ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਕਿਉਂਕਿ ਸਰਦਾਰ ਊਧਮ ਸਿੰਘ ਜੀ ਨੇ ਮਾਈਕਲ ਓਡਵਾਇਰ ਅਤੇ ਤਿੰਨ ਹੋਰ ਅੰਗਰੇਜ਼ ਅਫਸਰਾਂ ਨੂੰ ਗੋਲੀਆਂ ਮਾਰੀਆਂ ਸਨ। ਮਾਈਕਲ ਓਡਵਾਇਰ ਤਾਂ ਮੌਕੇ ਤੇ ਹੀ ਮਰ ਗਿਆ ਸੀ, ਪਰ ਜਿਹੜੇ ਤਿੰਨ ਅੰਗਰੇਜ਼ ਅਫਸਰ ਹੋਰ ਸਨ, ਜਿਨ੍ਹਾਂ ਨੂੰ ਇਹਨਾਂ ਨੇ ਗੋਲੀਆਂ ਮਾਰੀਆਂ ਸਨ, ਉਹ ਜ਼ਖਮੀ ਹੋ ਗਏ ਸਨ ਤੇ ਮਰਨੋਂ ਬਚ ਗਏ ਸਨ। ਸਰਦਾਰ ਊਧਮ ਸਿੰਘ ਜੀ ਨੇ ਮਾਈਕਲ ਓਡਵਾਇਰ ਨੂੰ ਇਸ ਕਰਕੇ ਮਾਰਿਆ ਕਿਉਂਕਿ ਜਦੋਂ ਗਦਰ ਲਹਿਰ ਆਪਣੇ ਜੋਬਨ ਤੇ ਆਈ ਤਾਂ ਇਸੇ ਮਾਈਕਲ ਓਡਵਾਇਰ ਨੇ, ਜਿਹੜਾ ਕਿ ਉਦੋਂ ਵੀ ਪੰਜਾਬ ਦਾ ਗਵਰਨਰ ਸੀ, ਇਹਨੇ ਬਹੁਤ ਹੀ ਸਖਤਾਈ ਦੇ ਨਾਲ ਗਦਰ ਲਹਿਰ ਨੂੰ ਖਤਮ ਕੀਤਾ ਪੰਜਾਬ ਦੇ ਵਿੱਚੋਂ। ਤੇ ਉਸ ਤੋਂ ਬਾਅਦ 13 ਅਪ੍ਰੈਲ 1919 ਨੂੰ ਜਦੋਂ ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਹੋਇਆ, ਉਦੋਂ ਵੀ ਪੰਜਾਬ ਦਾ ਗਵਰਨਰ ਇਹ ਮਾਈਕਲ ਓਡਵਾਇਰ ਸੀ ਤੇ ਇਹ ਦੇਸ਼ ਭਗਤਾਂ ਦਾ ਬਹੁਤ ਹੀ ਕੱਟੜ ਵੈਰੀ ਸੀ। ਸਰਦਾਰ ਊਧਮ ਸਿੰਘ ਦੀਆਂ ਅੱਖਾਂ ਵਿੱਚ ਬਹੁਤ ਸਮੇਂ ਦਾ ਰੜਕਦਾ ਸੀ। ਊਧਮ ਸਿੰਘ ਜਲਿਆਂਵਾਲੇ ਬਾਗ ਦੇ ਹਤਿਆਰੇ ਜਨਰਲ ਡਾਇਰ ਨੂੰ, ਉਹਨੂੰ ਵੀ ਮਾਰਨਾ ਚਾਹੁੰਦੇ ਸਨ, ਪਰ ਜਨਰਲ ਡਾਇਰ ਆਪਣੀ ਕੁਦਰਤੀ ਮੌਤ ਹੀ ਮਰ ਗਿਆ ਤੇ ਮਾਈਕਲ ਓਡਵਾਇਰ ਅਜੇ ਜਿਉਂਦਾ ਸੀ। ਤੇ ਸਰਦਾਰ ਊਧਮ ਸਿੰਘ ਜੀ ਨੇ 13 ਮਾਰਚ 1940 ਨੂੰ ਲੰਡਨ ਦੇ ਵਿੱਚ ਪਹੁੰਚ ਕੇ ਮਾਈਕਲ ਓਡਵਾਇਰ ਅਤੇ ਮਿਸਟਰ ਜੈਟਲੈਂਡ ਨੂੰ ਗੋਲੀਆਂ ਮਾਰੀਆਂ। ਮਿਸਟਰ ਜੈਟਲੈਂਡ ਉਹ ਸੀ, ਜਦੋਂ ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਹੋਇਆ ਸੀ ਤਾਂ ਉਸਨੇ ਅੰਗਰੇਜ਼ ਸਰਕਾਰ ਨੂੰ ਇਹ ਚਿੱਠੀ ਲਿਖੀ ਸੀ ਕਿ ਜਨਰਲ ਡਾਇਰ ਨੇ ਬਹੁਤ ਹੀ ਬਖੂਬੀ ਢੰਗ ਦੇ ਨਾਲ ਆਪਣੀ ਸੇਵਾ ਨਿਭਾਈ ਹੈ ਅਤੇ ਅੰਗਰੇਜ਼ੀ ਸਾਮਰਾਜ ਨੂੰ ਡੁੱਬਣੋਂ ਬਚਾਇਆ ਹੈ। ਸੋ ਉਹਨੂੰ ਸੁਰੱਖਿਆ ਦੇ ਕੇ ਪੰਜਾਬ ਤੋਂ ਬਾਹਰੇ ਕੱਢਿਆ ਗਿਆ ਸੀ, ਲੰਡਨ ਵਿੱਚ ਭੇਜ ਦਿੱਤਾ ਗਿਆ ਸੀ। ਸੋ ਸਰਦਾਰ ਊਧਮ ਸਿੰਘ ਜੀ ਨੇ ਇਹ ਕਸਮ ਖਾਧੀ ਸੀ ਕਿ ਮੈਂ ਇਹਨਾਂ ਪਾਪੀ ਗੋਰਿਆਂ ਤੋਂ ਜ਼ਰੂਰ ਬਦਲਾ ਲਵਾਂਗਾ, ਤੇ ਉਹਨਾਂ ਨੂੰ ਇਹ ਸਮਾਂ ਮਿਲਿਆ ਸੀ 13 ਮਾਰਚ 1940 ਨੂੰ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ। ਉੱਥੇ ਸਰਦਾਰ ਊਧਮ ਸਿੰਘ ਜੀ ਨੇ ਮਾਈਕਲ ਓਡਵਾਇਰ ਨੂੰ ਗੋਲੀਆਂ ਮਾਰੀਆਂ, ਮਿਸਟਰ ਜੈਟਲੈਂਡ ਨੂੰ ਗੋਲੀਆਂ ਮਾਰੀਆਂ ਤੇ ਦੋ ਹੋਰ ਅੰਗਰੇਜ਼ ਅਫਸਰ ਸਨ ਜਿਨ੍ਹਾਂ ਨੂੰ ਇਹਨਾਂ ਨੇ ਗੋਲੀਆਂ ਮਾਰੀਆਂ ਸੀ। ਬਾਕੀ ਸਾਰੇ ਜ਼ਖਮੀ ਹੋ ਗਏ ਸਨ ਤੇ ਮਾਈਕਲ ਓਡਵਾਇਰ ਮੌਕੇ ਤੇ ਹੀ ਮਰ ਚੁੱਕਿਆ ਸੀ। ਊਧਮ ਸਿੰਘ ਜੀ ਦੇ ਉੱਪਰ ਜਦੋਂ ਮੁਕੱਦਮਾ ਚਲਾਇਆ ਗਿਆ ਤਾਂ ਇਹਨਾਂ ਨੇ ਅੰਗਰੇਜ਼ ਸਰਕਾਰ ਦੀਆਂ ਜੋ ਨੀਤੀਆਂ ਸਨ, ਜਿਹੜੀਆਂ ਕਿ ਭਾਰਤੀ ਲੋਕਾਂ ਦੇ ਵਿਰੋਧ ਵਿੱਚ ਸਨ, ਉਹਨਾਂ ਦਾ ਡਟ ਕੇ ਵਿਰੋਧ ਕੀਤਾ ਤੇ ਅੰਗਰੇਜ਼ਾਂ ਨੂੰ ਅਜਿਹੀਆਂ ਤਕਰੀਰਾਂ ਸੁਣਾਈਆਂ ਕਿ ਅੰਗਰੇਜ਼ੀ ਜੱਜ ਜਿਹੜੇ ਊਧਮ ਸਿੰਘ ਜੀ ਦੇ ਕੇਸ ਦੀ ਸੁਣਵਾਈ ਕਰ ਰਹੇ ਸਨ, ਉਹ ਵੀ ਹੈਰਾਨ ਹੋ ਗਏ ਤੇ ਊਧਮ ਸਿੰਘ ਜੀ ਨੂੰ ਇਹਨਾਂ ਨੇ ਅੱਜ ਦੇ ਦਿਨ 31 ਜੁਲਾਈ 1940 ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਊਧਮ ਸਿੰਘ ਜੀ ਦੀ ਇਹ ਅੰਤਮ ਇੱਛਾ ਸੀ ਕਿ ਉਹਨਾਂ ਦਾ ਸੰਸਕਾਰ ਉਹਨਾਂ ਦੇ ਆਪਣੇ ਦੇਸ਼ ਭਾਰਤ ਵਿੱਚ ਕੀਤਾ ਜਾਵੇ, ਪਰ ਅੰਗਰੇਜ਼ਾਂ ਨੇ ਇਹਨਾਂ ਦੀ ਮ੍ਰਿਤਕ ਦੇਹ ਨੂੰ ਲੰਡਨ ਦੇ ਹੀ ਇੱਕ ਕਬਰਸਤਾਨ ਦੇ ਵਿੱਚ ਦਫਨਾ ਦਿੱਤਾ ਸੀ। ਤੇ ਜਦੋਂ ਦਫਨਾਇਆ ਗਿਆ, ਉਸ ਤੋਂ ਬਾਅਦ ਦੇਖੋ 1947 ਵੀ ਆ ਗਿਆ, ਦੇਸ਼ ਆਜ਼ਾਦ ਵੀ ਹੋ ਗਿਆ, ਪਰ ਸਰਦਾਰ ਊਧਮ ਸਿੰਘ ਜੀ ਦੀ ਮ੍ਰਿਤਕ ਦੇਹ ਲੰਡਨ ਵਿੱਚ ਹੀ ਕਬਰ ਦੇ ਵਿੱਚ ਪਈ ਸੀ। ਤੇ 1974 ਆਇਆ, ਗਿਆਨੀ ਜੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣੇ ਤੇ ਉਸ ਤੋਂ ਬਾਅਦ ਉਹਨਾਂ ਦੇ ਉਦਮ ਦੇ ਸਦਕਾ ਸਰਦਾਰ ਊਧਮ ਸਿੰਘ ਜੀ ਦਾ ਜੋ ਮ੍ਰਿਤਕ ਸਰੀਰ ਸੀ, ਉਸ ਨੂੰ ਲੰਡਨ ਦੇ ਵਿੱਚੋਂ ਵਾਪਸ ਭਾਰਤ ਲਿਆਂਦਾ ਗਿਆ। ਇਹਨਾਂ ਦੀਆਂ ਕੁਝ ਅਸਥੀਆਂ ਗੰਗਾ 'ਚ ਬਹਾਈਆਂ ਗਈਆਂ, ਕੁਝ ਕੀਰਤਪੁਰ ਸਾਹਿਬ ਤੇ ਕੁਝ ਰੋਜ਼ਾ ਸ਼ਰੀਫ ਵਿਖੇ ਰੱਖੀਆਂ ਗਈਆਂ ਨੇ। ਤੇ ਸਰਦਾਰ ਊਧਮ ਸਿੰਘ ਜੀ ਇਹ ਸਨ ਜਿਨ੍ਹਾਂ ਨੇ ਆਪਣੇ ਵਤਨ ਦੀ ਖਾਤਰ, ਆਪਣੇ ਲੋਕਾਂ ਦੀ ਖਾਤਰ ਆਪਾ ਕੁਰਬਾਨ ਕਰ ਦਿੱਤਾ। ਸੋ ਅਜਿਹੇ ਯੋਧੇ ਦਾ ਅੱਜ ਸ਼ਹੀਦੀ ਦਿਨ ਹੈ ਜੀ। ਸੋ ਅਜਿਹੇ ਮਹਾਨ ਸ਼ਹੀਦ ਨੂੰ ਲੱਖ ਲੱਖ ਪ੍ਰਣਾਮ। ਧੰਨਵਾਦ।